कोटखपुरा وچ عام آدمی پارٹی دی મહિલા ونگ ولوں મહિલા ਉਦਮਤਾ ਦਿਵਸ ਮਨਾਇਆ ਗਿਆ ਅਤੇ ਸਮਾਜ ਵਿੱਚ ਚੰਗਾ ਕੰਮ ਕਰਨ ਵਾਲੀਆਂ ਔਰਤਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਪ੍ਰੋਗਰਾਮ ਦੀ ਅਗਵਾਈ મહિલા ਵਿੰਗ ਦੇ ਹਲਕਾ ਫਰੀਦਕੋਟ ਕੋਆਰਡੀਨੇਟਰ ਐਡਵੋਕੇਟ ਸਰਪਜੀਤ ਕੌਰ, ਕੋਟਖਪੁਰਾ ਹਲਕਾ ਕੋਆਰਡੀਨੇਟਰ ਪਰਮਜੀਤ ਕੌਰ ਅਤੇ ਜੈਤੋ ਹਲਕਾ ਕੋਆਰਡੀਨੇਟਰ ਸੀਮਾ ਰਾਣੀ ਨੇ ਕੀਤੀ। ਇਸ ਮੌਕੇ ਤੇ ਮਾਰਕੀਟ ਕਮੇਟੀ ਕੋਟਖਪੁਰਾ ਦੇ ਚੇਅਰਮੈਨ ਗੁਰਮੀਤ ਸਿੰਘ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। समाज सेवा ਵਿੱਚ ਯੋਗਦਾਨ ਪਾਉਣ ਵਾਲੀਆਂ ਕਈ ਮਹਿਲਾਵਾਂ ਨੂੰ ਸਨਮਾਨਿਤ ਕੀਤਾ ਗਿਆ। ਆਪ ਮਹਿਲਾ ਵਿੰਗ ਦੇ ਆਗੂ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਔਰਤਾਂ ਦੀ ਭਲਾਈ ਲਈ ਕਈ ਪ੍ਰੋਜੈਕਟ ਚਲਾਏ ਜਾ ਰਹੇ ਹਨ ਅਤੇ ਇਸੇ ਲੜੀ ਤੇ تھی ਮਹਿਲਾ ਉਦਮਤਾ ਦਿਵਸ ਮਨਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਸਮਾਜ ਵਿੱਚ ਮਹਿਲਾਵਾਂ ਦੀ ਪਾਗੀਦਾਰੀ ਵਧਾਉਣ ਲਈ ਇਸ ਤਰ੍ਹਾਂ ਦੇ ਉਪਰਾਲੇ ਪਵਿਕ ਵਿੱਚ ਵੀ ਜਾਰੀ ਰਹਿਣਗੇ। महिला विंग दे आगुआ ते मार्केट कमेटी दे चेयरमैन ने यह भी कहा कि के साल दो हजार सताई दिया चोड़ा विच आम आदमी पार्टी विच महिला विंग दी भूमिका सब तो वाद रहेगी जिस लई पार्टी वालों तैयारियां शुरू कर दित्तियां गया हन इस मौके ते हल्कियां दी कोआर्डिनेटरां नूं भी सम्मानित किया गया बाइक गुरमीत सिंह चेयरमैन ਪਰ ਜਿਵੇਂ ਮੈਨੂੰ ਪਤਾ ਲੱਗਦਾ ਨਾ ਡੇਢ ਜੀ ਦਾ ਤਾਕਤ ਹੈ ਉਹਨੇ ਉਹ ਸਾਰੀ ਜਿੱਤਦੀ ਹੈ ਬਸ ਆਪਾਂ ਹਿੰਮਤ ਰੱਖੀ ਵਾਗੇ ਅਗਰ ਵਾਇਰਸ ਡਰਗਾ ਤਾਂ ਹੋਣਾ ਵਾਰ ਵੀ ਚੱਲਾਗੇ 15 ਸਾਲਾਂ ਤੋਂ ਸਮਾਜ ਸੇਵਾ ਕਰ ਰਹੀ ਹੈ ਜੀ ਬਹੁਤ ਮਤਲਬ ਕਿ ਜਿੱਥੇ ਕਿਤੇ ਲੇਡੀਜ਼ ਨਾਲ ਕੋਈ ਤਕਾ ਹੁੰਦਾ ਨਾਲ ਜਾ ਕੇ ਥਾਣੇ ਦੇ ਕੋਲ ਬਹਿ ਕੇ ਕੰਮ ਕਰਾ ਕੇ ਫੁਰਸਾ ਦੀ ਇਹ ਲਈ ਗੱਲ ਹੈ ਜੀ ਮੈਂ ਹਾਂਜੀ ਮਹਿੰਦਰ ਕੌਰ ਜੀ ਸੀਨੀਅਰ ਅਪਗਰੀਡ ਬੋਲਦਾ ਅੱਜ ਜੀ ਤੇ ਉਦਮ ਦੇ ਸਤੇ ਜਿਹੜਾ ਮਹਿਲਾ ਦਿਵਸ ਮਨਾਇਆ ਗਿਆ ਬੜੀ ਖੁਸ਼ੀ ਹੋਈ ਏ ਸਾਡੀ ਆਮ ਪਾਰਟੀ ਵੱਲੋਂ ਤੇ ਮੇਰੀਆਂ ਭੈਣਾਂ ਨੇ ਬਹੁਤ ਸੜਾ ਸਾਥ ਦਿੱਤਾ ਹੈ ਅੱਗੇ ਵੀ ਭੈਣਾਂ ਨੂੰ ਐਵੇਂ ਪ੍ਰੇਰਿਤ ਕਰਦੇ ਰਵਾਂਗੇ ਕਿ ਵੱਧ ਤੋਂ ਵੱਧ ਸਾਡਾ ਸਾਥ ਦਿਓ ਮਤਵਧਾ ਆਪਾਂ ਅੱਗੇ ਜਾਈਏ ਤੇ ਆਪਣੇ ਉਦਮ ਲਈ ਕਾਰੋਬਾਰ ਕਰਦੇ ਰਹੀਏ ਤਾਂ ਆਪਾਂ ਸਹਿਯੋਗ ਦੀ ਲੋੜ ਹੈ ਵੱਧ ਤੋਂ ਵੱਧ ਜਿੰਨੇ ਸਹਿਯੋਗ ਹੋਵੇਗਾ ਆਪਾਂ ਆਉਣ ਵਾਲੀ ਸਰਕਾਰ ਵੀ ਆਪਣੀ ਆਮ ਪਾਰਟੀ ਦੀ ਬਣਾ ਸਕਾਂਗੇ ਸੋ ਸਾਰੀਆਂ ਭੈਣਾਂ ਦਾ ਇੱਥੇ ਆਉਣ ਤੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ ਜੀ ਦਾ ਬਹੁਤ ਧੰਨਵਾਦ ਬਾਕੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰਿਆ ਸ ਇਹ ਅੱਜ ਨਾਰੀ ਉਦਮਤਾ ਦਿਵਸ ਦੇ ਉੱਤੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹੈ ਇਹ ਜਿਹੜਾ ਜਦੋਂ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਇਹ ਨਾਰੀ ਸ਼ਕਤੀ ਨੂੰ ਜਿਹੜਾ ਅਭਾਰਿਆ ਤੇ ਜਿੰਨਾ ਔਰਤਾਂ ਨੇ ਸਮਾਜ ਪ੍ਰਤੀ ਚੰਗੇ ਕੰਮ ਕੀਤੇ ਆ ਅੱਜ ਅਸੀਂ ਉਹਨਾਂ ਨੂੰ ਸਨਮਾਨਤ ਵੀ ਕੀਤਾ ਤੇ ਜਿਹੜਾ ਅਸੀਂ ਇਹ ਗਾਂ ਪ੍ਰੇਰਣਾ ਦਿੰਨੇ ਆ ਦੂਸਰਿਆਂ ਨੂੰ ਵੀ ਇਹ ਚੀਜ਼ ਦੇ ਵਿੱਚ ਵੀ ਸਾਰੇ ਹੀ ਜਿਹੜੇ ਆ ਵੱਧ ਚੜ ਕੇ ਨਾਰੀ ਸ਼ਕਤੀ ਹਿੱਸਾ ਲਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 27 ਦੇ ਵਿੱਚ ਸਰਕਾਰ ਬਣਾ ਕੇ ਨਾਰੀ ਸ਼ਕਤੀ ਨੂੰ ਬਣਦੀਆਂ ਜਿਹੜੀਆਂ ਸਹੂਲਤਾਂ ਦਈਏ ਤੇ ਨਾਲ ਇਹਨਾਂ ਨੂੰ ਅਹੁਦੇ ਅਹੁਦਿਆਂ ਨਾਲ ਨਵਾਜਿਆ ਜਾਵੇ ਮੇਰਾ ਨਾਮ ਸੀਮਰਾਨੀਆ ਹਲਕਾ ਕੋਆਰਡੀਨੇਟਰ ਜੈਤੂ ਹਲਕੀ ਦੋ ਕੀ ਕਹਿਣਾ ਚਾਹੋ ਯਾਰ ਅ ਅੱਜ ਦਾ ਜਿਹੜਾ ਆਪਣਾ ਪ੍ਰੋਗਰਾਮ ਰੱਖਿਆ ਸੀ ਮਹਿਲਾ ਉਦਮਤਾ ਦਿਸਵ ਇਹਦੇ ਵਿੱਚ ਉਹਨਾਂ ਨੇ ਆਪਣੇ ਜਿਹੜੇ ਮਹਿਲਾਵਾਂ ਨੂੰ ਅੱਗੇ ਲੈ ਕੇ ਆਈ ਆ ਪਾਰਟੀ ਉਹਨਾਂ ਲਈ ਵਰਕ ਕਰਦੇ ਆ ਪਾਰਟੀ ਲਈ ਵਰਕ ਕਰਦੇ ਆ ਤੇ ਉਹਨਾਂ ਦੇ ਮਤਲਬ ਕੀ ਜਿਹੜੇ ਕੰਮ ਦੇਖਦੀ ਆ ਆਪਣੇ ਮਹਿਲਾਵਾਂ ਅੱਜਕੱਲ ਸਾਰੀਆਂ ਪਿੱਛੇ ਰਹਿੰਦੀਆਂ ਪਰ ਇੱਕ ਪਾਰਟੀ ਆ ਵਜੀ ਹੈ ਇਹ ਜਿਨ੍ਹਾਂ ਨੇ ਆਪਣਾ ਅੱਗੇ ਹੋ ਕੇ ਮਹਿਲਾ ਉਦਮ ਦੀ ਸੁਵਿਧਾ ਪ੍ਰੋਗਰਾਮ ਰੱਖਿਆ ਤੇ ਇਹਦੇ ਵਿੱਚ ਆਪਣੇ ਜਿਹੜੇ ਮੈਡਮ ਹਲਕਾ ਕੋਆਰਡੀਨੇਟਰ ਸਰਬਜੀਤ ਕੌਰ ਫਰੀਦਕੋਟ ਤੋਂ ਤੇ ਹਲਕਾ ਕੋਆਰਡੀਨੇਟਰ ਕੋਰ ਕਪੂਰਾ ਤੋਂ ਮੈਡਮ ਪਰਮਜੀਤ ਕੌਰ ਇਹਨਾਂ ਚ ਇਹਨਾਂ ਨੇ ਇੱਥੇ ਆ ਕੇ ਸਾਡਾ ਸਾਥ ਦਿੱਤਾ ਹਾਂਜੀ ਹਾਂਜੀ ਮੈਮ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਐਡਵੋਕੇਟ ਸਰਬਜੀਤ ਕੌਰ ਹੈ ਹਲਕਾ ਕੋਆਰਡੀਨੇਟਰ ਆਮ ਆਦਮੀ ਪਾਰਟੀ ਮਹਿਲਾ ਵੇ ਬਿਲਕੁਲ ਅੱਜ ਇਹ ਕਿਹੜਾ ਪ੍ਰੋਗਰਾਮ ਹੁਣ ਆਇਆ ਗਿਆ ਕਿਸ ਪਰਪਸ ਲਈ ਦੇਖੋ ਜੀ ਆਮ ਆਦਮੀ ਪਾਰਟੀ ਵਾਹ ਇੱਕ ਪਾਰਟੀ ਹੈ ਜਿਨੇ ਹਮੇਸ਼ਾ ਹੀ ਔਰਤਾਂ ਦਾ ਸਨਮਾਨ ਕੀਤਾ ਹੈ ਅੱਜ ਵੀ ਅਸੀਂ ਉਹਨਾਂ ਔਰਤਾਂ ਦਾ ਸਨਮਾਨ ਕੀਤਾ ਚਾਹੇ ਉਹ ਸਾਡੀ ਪਾਰਟੀ ਨਾਲ ਸੰਬੰਧਤ ਨਹੀਂ ਗਿਆ ਅਸੀਂ ਉਹਨਾਂ ਔਰਤਾਂ ਦਾ ਸਨਮਾਨ ਕੀਤਾ ਜਿਨ੍ਹਾਂ ਨੇ ਆਪ ਦੇ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਜਿਹੜਾ ਅਹਿਮ ਯੋਗਦਾਨ ਪਾਇਆ ਅਹਿਮ ਭੂਮਿਕਾ ਨਿਭਾਈ ਹੈ ਜੇ ਮੈਂ ਗੱਲ ਕਰਾਂ ਮੇਰੇ ਨਾਲ ਮੌਜੂਦ ਨੇ ਭੈਣ ਜੀ ਜਸਵੰਤ ਸਾਧਕ ਤੋਂ ਇਹ ਭੈਣ ਜੀ ਤੇ ਇੱਕ ਮਨਪ੍ਰੀਤ ਭੈਣ ਜੀ ਨੇ ਇਹ ਇੱਕ ਅਭਿਰਧ ਆਸ਼ਰਮ ਚਲਾ ਰਹੇ ਨੇ ਸਮਾਜ ਨੂੰ ਇੱਕ ਸੇਧ ਦੇਣ ਵਾਲਾ ਕੰਮ ਕਰ ਰਹੀ ਹੈ ਅਜਹੀਆਂ ਔਰਤਾਂ ਦਾ ਅਸੀਂ ਅੱਜ ਸਨਮਾਨ ਕੀਤਾ ਹੈ ਕਿ ਜਿਹੜੀਆਂ ਇਹ ਔਰਤਾਂ ਅੱਗੇ ਆ ਕੇ ਕੁਛ ਨਾ ਕੁਛ ਕਿਸੇ ਦਾ ਰੋਲ ਮਾਡਲ ਬਣਦੀਆਂ ਨੇ ਹੋਰਾਂ ਔਰਤਾਂ ਦਾ ਰੋਲ ਮਾਡਲ ਬਣਦੀਆਂ ਨੇ ਚਲੋ ਅਸੀਂ ਤਾਂ ਨਾਲ ਜੁੜੇ ਹੈਗੇ ਹੀ ਆ ਬਟ ਜਿਹੜੀਆਂ ਅਜਹੀਆਂ ਔਰਤਾਂ ਜਿਹੜੀਆਂ ਇਹਨਾਂ ਨੂੰ ਇੱਕ ਪ੍ਰੇਰਨਾ ਦੇ ਸਰੋਤ ਦੇ ਤੌਰ ਤੇ ਦੇਖ ਸਕੇ ਇਹਨਾਂ ਨੂੰ ਮੂਰੇ ਲੈ ਕੇ ਆਉਣ ਦੀ ਇੱਕ ਕੋਸ਼ਿਸ਼ ਕੀਤੀ ਹੈ ਅਜਿਹਾ ਸਾਡੀ ਆਮ ਆਦਮੀ ਪਾਰਟੀ ਸੋਚਦੀ ਹੈ ਕਿ ਜਿਹੜੀਆਂ ਮਹਿਲਾਵਾਂ ਹੋਰ ਵੀ ਨੇ ਉਹਨਾਂ ਨੂੰ ਵੀ ਵੱਧ ਤੋਂ ਵੱਧ ਸਾਡੀਆਂ ਜਿਹੜੀ ਪਾਰਟੀ ਦੇ ਨਾਲ ਜੋੜਿਆ ਜਾਵੇ ਤੇ ਵੱਧ ਤੋਂ ਵੱਧ ਜਿਹੜੇ ਹੈਗੇ ਆ ਸਮਾਜ ਨੂੰ ਪ੍ਰੇਰਨਾ ਦੇਣ ਸਨਮਾਨ ਕੀਤਾ ਜਾਵੇ ਧੰਨਵਾਦ ਜੀ